ਇੰਤਜ਼ਾਰ ਕਰਾਂਗੀ ਤੇਰਾ, ਤੂੰ ਭਾਵੇਂ ਆਉਣਾ ਨਹੀਂ। ਵੇ ਮੈਂ ਤੇਰੇ ਪਿੱਛੇ ਯਾਰਾ ਐਨੀ ਪਾਗਲ ਆਂ, ਵੇ ਮੈਂ ਤੇਰੇ ਪਿੱਛੇ ਯਾਰਾ ਐਨੀ ਪਾਗਲ ਆਂ। ਇਹ ਪਾਗਲ ਵੀ ਕੋਈ ਐਡਾ ਪਾਗਲ ਹੋਣਾ ਨਹੀਂ, ਵੇ ਮੈਂ ਤੇਰੇ ਪਿੱਛੇ। ਇੱਕ ਸੱਜਣ ਹੁਜਾ ਜੀ ਬੈਠੇ ਸੀ, ਇੱਕ ਸਲੀਮ ਮਾਸਟਰ ਬੈਠੇ ਸੀ, ਇੱਕ ਨਿਰਮਲ ਸਿੱਧੂ ਗਏ ਸੀ ਸਰਦਾਰ ਜੀ। ਉਹ ਫਿਰ ਉਹਨਾਂ ਨੇ ਨਾ ਮੈਨੂੰ ਨਾ ਉਹਨਾਂ ਨੇ ਫਿਰ ਮੈਨੂੰ ਦੋ ਹਜ਼ਾਰ ਦਿੱਤਾ।
ਕਿਸ ਚੀਜ਼ ਵਾਸਤੇ ਦਿੱਤੇ ਦੋ ਹਜ਼ਾਰ?
ਇੱਦਾਂ ਹੀ ਉਹਨਾਂ ਨੇ ਪ੍ਰਸਗਨ ਪਾਇਆ ਸੀ, ਕਹਿੰਦੇ ਕਿ ਸ਼ੇਨਾ ਤੁਹਾਡੀ ਭੈਣ ਆ, ਅਸੀਂ ਤੈਨੂੰ ਭੈਣ ਬਣਾਇਆ ਆ, ਦਿਲੋਂ ਭੈਣ ਬਣਾਇਆ। ਮੈਂ ਕਹਿੰਦੀ ਚਲੋ ਕੋਈ ਨਹੀਂ ਭਾਈ, ਤੁਸੀਂ ਮੇਰੇ ਭਰਾ ਜੋ। ਰੌਲਾ ਸੁਣੇ ਮੈਨੂੰ ਮਾਰਾਂ ਦਾ, ਓਏ ਅਸੀਂ ਤੇਰੇ ਆ ਦੀਵਾਨੇ ਜਾਨੀ ਵੇ। ਜਦੋਂ ਬਾਰਿਸ਼ ਆਉਂਦੀ ਆ, ਚੋਂਦੇ ਵੀ ਆ, ਕਿੰਨਾ ਕਿੰਨਾ ਪਾਣੀ ਵੀ ਆ ਜਾਂਦਾ ਵਿੱਚ। ਬਹੁਤ ਮਾੜਾ ਹਾਲਾਤ ਘਰ ਦਾ ਮੇਰੇ, ਇੰਨਾ ਕੁ ਜ਼ਿਆਦਾ ਨਾ, ਬਹੁਤ ਜ਼ਿਆਦਾ, ਮੈਂ ਕਿਸੇ ਨੂੰ ਕੀ ਦੱਸਾਂ। ਦਿਲ ਭਰ ਜਾਂਦਾ ਜਦੋਂ ਬਚਪਨ ਵੀ ਆ ਜਾਂਦੀ ਯਾਦ ਕਹਾਣੀ ਮਾਂ, ਮਾਂ ਤੂੰ ਸੱਚਮੁੱਚ ਰਾਣੀ ਮਾਂ। ਸਭ ਦੀਆਂ ਮਾਵਾਂ ਹੈਗੀਆਂ ਪਰ ਮੇਰੀ ਮਾਂ ਮਾਂ ਨਹੀਂ ਹੈਗੀ। ਜੋ ਮਾਵਾਂ ਦਾ ਪਿਆਰ ਮਾਵਾਂ ਦਾ ਪਿਆਰ ਹੁੰਦਾ ਆ। ਉਹਨੂੰ ਬਹੁਤ ਯਾਦ ਕਰਦੀ ਹਾਂ, ਰਾਤ ਦਿਨ ਉਹਨੂੰ ਯਾਦ ਕਰਦੀ ਹਾਂ ਕਿ ਕਦੇ ਮੈਨੂੰ ਸੁਪਨੇ 'ਚ ਵੀ ਆਣ ਕੇ ਮਿਲ ਜਾ, ਕਿਤੇ ਕਦੇ ਸੁਪਨੇ 'ਚ ਆਣ ਕੇ ਨਹੀਂ ਮਿਲੀ। ਆ ਵੇ ਮਾਹੀ ਦੇਰ ਨਾ ਲਾ ਤੂੰ, ਨਾ ਵੇ ਨਾ ਇੰਜ ਤੜਫਾ ਤੂੰ, ਹਾਰ ਗਏ ਲੰਮੀਆਂ ਜੁਦਾਈਆਂ ਦਿਨ ਪਿਆਰ ਦੇ ਢੋਲਣਾ, ਲੰਮੀਆਂ ਜੁਦਾਈਆਂ ਦਿਨ ਪਿਆਰ ਦੇ। ਮੈਂ ਹੀ ਸੁਪਨਾ ਸੋਚਦੀ ਹਾਂ, ਮੈਂ ਸਿੰਗਰ ਬਣਨਾ ਚਾਹੁੰਦੀ ਹਾਂ। ਦੁਨੀਆ ਜਿਹੜੀ ਮੈਨੂੰ ਟੋਚਰਾਂ ਮਾਰਦੀ ਆ ਵੀ ਇਹ ਇੰਨੇ ਸਾਲਾਂ ਦੀ ਸਿੱਖਦੀ ਆ, ਇੰਨੇ ਸਾਲ ਹੋ ਚੱਲੇ ਇਹਨੂੰ ਸਿੱਖਦੀ ਗਾਉਂਦੀ ਨੂੰ, ਇਹ ਅਜੇ ਤੱਕ ਕੁਛ ਬਣ ਨਹੀਂ ਪਾਈ। ਉਦਾਸ ਤੂੰ
ਸੁਪਨੇ ਜ਼ਰੂਰ ਭੈਣੇ ਪੂਰੇ ਹੋਣੇ ਨੇ। ਬਹੁਤ ਸਾਰੀਆਂ ਰੱਬ ਜਿਹੀਆਂ ਰੂਹਾਂ ਨੇ ਜਿਹੜੀਆਂ ਤੁਹਾਨੂੰ ਇਸ ਵੇਲੇ ਸੁਣ ਵੀ ਰਹੀਆਂ ਨੇ ਅਤੇ ਤੁਹਾਡੇ ਹਾਲਾਤਾਂ ਤੋਂ ਵੀ ਜਾਣੂ ਹੋ ਰਹੀਆਂ ਨੇ।
ਮੈਂ
ਪਤਾ ਨਹੀਂ ਕਿਸ ਰੱਬ ਦੇ ਫਰਿਸ਼ਤੇ ਦੇ ਮਨ ਮਿਹਰ ਪੈ ਜਾਣੀ ਹੈ, ਤੁਹਾਡੇ ਜਿਹੜੇ ਹਾਲਾਤ ਵੀ ਸੋਹਣੇ ਹੋ ਜਾਣੇ ਨੇ ਤੇ ਤੁਹਾਡੇ ਸੁਪਨੇ ਵੀ ਪੂਰੇ ਹੋ ਜਾਣੇ ਨੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ ਲਾਲੀ। ਤੁਸੀਂ ਜੁੜੇ ਹੋ ਮਿੱਟੀ ਦੇ ਨਾਲ। ਅੱਜ ਅਸੀਂ ਅੰਮ੍ਰਿਤਸਰ ਦੇ ਨੂਰੀ ਮਹੱਲੇ ਪਹੁੰਚੇ ਹਾਂ। ਇੱਥੋਂ ਦੇ ਰਹਿਣ ਵਾਲੇ ਇਨਸਾਨ ਜਿਹੜੇ ਨੇ ਮਿਹਨਤ ਨੂੰ ਬਹੁਤ ਤਰਜੀਹ ਦਿੰਦੇ ਨੇ ਅਤੇ ਇੱਥੋਂ ਦੇ ਰਹਿਣ ਵਾਲੇ ਜਿਹੜੇ ਨੇ ਬਹੁਤ ਹੁਨਰਬਾਜ਼ ਵੀ ਨੇ। ਤਾਂ ਇੱਥੇ ਹੀ ਇੱਕ ਭੈਣ ਰਹਿੰਦੀ ਹੈ ਸਹਿਨਾਜ਼, ਜਿਹੜੀ ਨੇਤਰਹੀਣ ਭੈਣ ਹੈ, ਪਰ ਉਸ ਦੀ ਆਵਾਜ਼ ਬਹੁਤ ਸੁਰੀਲੀ ਤੇ ਮਿੱਠੀ ਹੈ। ਆਓ ਚੱਲਦੇ ਹਾਂ ਉਸ ਭੈਣ ਦੇ ਦਰਵਾਜ਼ਿਆਂ ਤਾਈਂ ਪਹੁੰਚੇ ਹੋਏ ਹਾਂ, ਜਿਨ੍ਹਾਂ ਹਾਲਾਤਾਂ ਦੇ ਵਿੱਚ ਉਹ ਭੈਣ ਰਹੀ ਹੈ, ਕਿਉਂਕਿ ਇਸ ਦਰਵਾਜ਼ੇ ਦੇ ਪਿੱਛੇ ਬਹੁਤ ਸਾਰਾ ਹੁਨਰ ਹੈ। ਤਾਂ ਇਸ ਹੁਨਰ ਦਾ ਮੁੱਲ ਨਹੀਂ ਪਿਆ ਅਜੇ ਤਾਈਂ। ਇਹ ਝੌਂਪੜੀ ਦੇ ਵਿੱਚ ਰਹਿਣ ਵਾਲੀ ਸਾਡੀ ਭੈਣ ਜਿਹੜੀ ਹੈ ਬਹੁਤ ਬੁਰੇ ਹਾਲਾਤਾਂ ਦੇ ਵਿੱਚ ਰਹਿ ਰਹੀ ਹੈ, ਪਰ ਰੱਬ ਨੇ ਮਿੱਠੀ ਤੇ ਸੁਰੀਲੀ ਆਵਾਜ਼ ਦੇ ਨਾਲ ਜ਼ਰੂਰ ਇਸ ਭੈਣ ਨੂੰ ਨਵਾਜਿਆ ਹੈ। ਹਾਲਾਤ ਤੁਸੀਂ ਦੇਖ ਹੀ ਰਹੇ ਹੋ ਕਿੰਨਾ ਹਾਲਾਤਾਂ ਦੇ ਵਿੱਚ ਇਹ ਭੈਣ ਰਹਿੰਦੀ ਹੈ। ਬਹੁਤ ਸਾਰੇ ਇਨਸਾਨ ਨੇ ਜਿਨ੍ਹਾਂ ਦੇ ਵਿੱਚ ਹੁਨਰ ਵੀ ਨਹੀਂ ਹੁੰਦਾ, ਜਿਨ੍ਹਾਂ ਦੇ ਵਿੱਚ ਟੈਲੈਂਟ ਵੀ ਨਹੀਂ ਹੁੰਦਾ, ਅਸੀਂ ਉਹਨਾਂ ਨੂੰ ਰਾਤੋਂ ਰਾਤ ਜਿਹੜਾ ਹੈ ਫਰਸ਼ ਤੋਂ ਅਰਸ਼ ਤਾਈਂ ਪਹੁੰਚਾ ਦਿੰਦੇ ਹਾਂ, ਤੇ ਜਿਨ੍ਹਾਂ ਦੇ ਵਿੱਚ ਹੁਨਰ ਹੁੰਦਾ ਹੈ ਉਹ ਹੁਨਰ ਬਾਜ਼ਾਰਾਂ ਦੇ ਵਿੱਚ ਰੁਲਦਾ ਹੋਇਆ ਨਜ਼ਰ ਆ ਰਿਹਾ ਹੈ। ਇਸ ਤਰ੍ਹਾਂ ਦੀ ਇਹ ਸਾਡੀ ਭੈਣ ਹੈ ਜਿਹਦੇ ਵਿੱਚ ਹੁਨਰ ਤਾਂ ਬਹੁਤ ਸਾਰਾ ਹੈ, ਇਸ ਦੀ ਆਵਾਜ਼ ਬਹੁਤ ਹੀ ਮਿੱਠੀ ਤੇ ਸੁਰੀਲੀ ਹੈ, ਪਰ ਹਾਲਾਤ ਇੰਨੇ ਵਧੀਆ ਨਹੀਂ ਹੈ। ਹਾਲਾਤ ਤੁਸੀਂ ਦੇਖ ਰਹੇ ਹੋ, ਇਹ ਝੌਂਪੜੀ ਜਿਹੜੀ ਬਣੀ ਹੋਈ ਹੈ ਇਹ ਇਹਨਾਂ ਦਾ ਰਹਿਣ ਬਸੇਰਾ ਹੈ, ਸੁਪਨਿਆਂ ਦਾ ਮਹਿਲ ਹੈ। ਪਾਈ ਪਾਈ ਜੋੜੀ ਹੋਈ ਜੀ, ਫਿਰ ਵੀ ਇਹੋ ਜਿਹੇ ਹਾਲਾਤ ਬਣੇ ਹੋਏ ਨੇ ਕਿ ਇਹ ਸੁਪਨਿਆਂ ਦਾ ਮਹਿਲ ਇਹਨਾਂ ਨੇ ਬਣਾਇਆ, ਇਹਨਾਂ ਦਾ ਰਹਿਣ ਬਸੇਰਾ ਹੈ। ਜਦੋਂ ਮੀਂਹ ਆਉਂਦਾ, ਬਾਰਿਸ਼ ਆਉਂਦੀ ਹੈ, ਬੁਰੇ ਹਾਲਾਤ ਬਣ ਜਾਂਦੇ ਨੇ। ਤਾਂ ਇਹ ਉਹ ਭੈਣ ਹੈ ਸਾਡੀ ਜਿਸ ਨੂੰ ਨਜ਼ਰ ਨਹੀਂ ਆਉਂਦਾ, ਇਸ ਦੁਨੀਆ ਦੇ ਜੋ ਹੋ ਰਿਹਾ ਉਹ ਨਜ਼ਰ ਨਹੀਂ ਆਉਂਦਾ, ਪਰ ਆਵਾਜ਼ ਬਹੁਤ ਮਿੱਠੀ ਤੇ ਸੁਰੀਲੀ ਹੈ। ਇਹਨਾਂ ਦੇ ਪਿਤਾ ਜੀ ਨਾਲ ਬੈਠੇ ਹੋਏ ਨੇ। ਇਹ ਦਿਹਾੜੀਦਾਰ ਇਨਸਾਨ ਨੇ, ਦਿਹਾੜੀ ਕਰਦੇ ਨੇ ਤੇ ਰੋਜੀ ਰੋਟੀ ਚਲਾਉਂਦੇ ਨੇ। ਪਰਿਵਾਰ ਦੇ ਹਾਲਾਤ ਇੰਨੇ ਵਧੀਆ ਨਹੀਂ ਹੈ। ਸਹਿਨਾਜ਼ ਦੀ ਮਾਤਾ ਦੀ ਮੌਤ ਹੋ ਗਈ, ਤਾਂ ਮੌਤ ਤੋਂ ਬਾਅਦ, ਮਾਤਾ ਦੀ ਮੌਤ ਤੋਂ ਬਾਅਦ ਸਹਿਨਾਜ਼ ਦੇ ਬਹੁਤ ਬੁਰੇ ਹਾਲਾਤ ਹੋਏ। ਇਹ ਭੈਣ ਜਿਹੜੀ ਤੁਸੀਂ ਤਸਵੀਰ ਵਿੱਚ ਵੇਖ ਰਹੇ ਹੋ, ਇਸ ਦੀ ਆਵਾਜ਼ ਬਹੁਤ ਸੁਰੀਲੀ ਤੇ ਮਿੱਠੀ ਹੈ, ਪਰ ਇਸ ਭੈਣ ਨੂੰ ਨਜ਼ਰ ਨਹੀਂ ਆਉਂਦਾ। ਇਹ ਨੇਤਰਹੀਣ ਭੈਣ ਹੈ ਸਾਡੀ। ਗੱਲਬਾਤ ਵੀ ਕਰਾਂਗੇ, ਇਹਨਾਂ ਦੇ ਜੀਵਨ ਬਾਰੇ ਵੀ ਜਾਣਦੇ ਹਾਂ, ਕਿਹੜੇ ਹਾਲਾਤਾਂ ਦੇ ਵਿੱਚ ਰਹਿ ਰਹੇ ਹੈ, ਅਤੇ ਇਹਨਾਂ ਦੇ ਆਵਾਜ਼ ਵੀ ਤੁਹਾਨੂੰ ਜ਼ਰੂਰ ਸੁਣਾਉਣੇ ਆ। ਮਿੱਠੀ ਤੇ ਸੁਰੀਲੀ ਆਵਾਜ਼ ਜਿਹੜੀ ਹੈ ਤੁਹਾਡੇ ਦਿਲਾਂ ਤਾਈਂ ਜ਼ਰੂਰ ਪਹੁੰਚਣੀ ਚਾਹੀਦੀ ਹੈ। ਉਮੀਦ ਹੈ ਇਸ ਦੀ ਆਵਾਜ਼ ਸੁਣਨ ਤੋਂ ਬਾਅਦ ਤੁਸੀਂ ਇਸ ਭੈਣ ਦੀ ਮਦਦ ਵਾਸਤੇ ਜ਼ਰੂਰ ਸਾਹਮਣੇ ਆਓਗੇ। ਤਾਂ ਆਓ ਸੁਣਾਉਣੇ ਆ ਇਸ ਭੈਣ ਦੀ ਮਿੱਠੀ ਤੇ ਸੁਰੀਲੀ ਆਵਾਜ਼ ਤੁਹਾਨੂੰ।
ਉਹ ਮੈਨੂੰ ਪਤਾ ਮੁਹੱਬਤ ਹੁਣ ਤੂੰ ਮੈਨੂੰ ਨਹੀਂ ਕਰਦਾ, ਉਹ ਮੈਨੂੰ ਪਤਾ ਮੁਹੱਬਤ ਹੁਣ ਤੂੰ ਮੈਨੂੰ ਨਹੀਂ ਕਰਦਾ। ਇੰਤਜ਼ਾਰ ਕਰਾਂਗੀ ਤੇਰਾ, ਤੂੰ ਭਾਵੇਂ ਆਉਣਾ ਨਹੀਂ, ਵੇ ਮੈਂ ਤੇਰੇ ਪਿੱਛੇ ਯਾਰਾ ਐਨੀ ਪਾਗਲ ਆਂ, ਵੇ ਮੈਂ ਤੇਰੇ ਪਿੱਛੇ ਯਾਰਾ ਐਨੀ ਪਾਗਲ ਆਂ। ਇਹ ਪਾਗਲ ਵੀ ਕੋਈ ਐਡਾ ਪਾਗਲ ਹੋਣਾ ਨਹੀਂ, ਵੇ ਮੈਂ ਤੇਰੇ ਪਿੱਛੇ ਯਾਰਾ ਐਨੀ ਪਾਗਲ ਆਂ।
ਓ ਮੇਰੀ ਗਲੀਆਂ 'ਚ ਸੁਣੇ ਮੈਨੂੰ, ਓ ਰੌਲਾ ਸੁਣੇ ਮੈਨੂੰ ਮੋਰਾਂ ਦਾ, ਓਏ ਅਸੀਂ ਤੇਰੇ ਆਂ ਦੀਵਾਨੇ ਜਾਨੀ ਵੇ, ਤੂੰ ਏ ਦੀਵਾਨਾ ਹੋਰਾਂ ਦਾ। ਓ ਮੇਰੀ ਗਲੀਆਂ 'ਚ ਸੁਣੇ ਮੈਨੂੰ, ਓ ਰੌਲਾ ਸੁਣੇ ਮੈਨੂੰ ਮੋਰਾਂ ਦਾ, ਓਏ ਅਸੀਂ ਤੇਰੇ ਆਂ ਦੀਵਾਨੇ ਜਾਨੀ ਵੇ, ਤੂੰ ਏ ਦੀਵਾਨਾ ਹੋਰਾਂ ਦਾ। ਮੈਨੂੰ ਦੁਨੀਆ ਨੇ ਸਮਝਾਇਆ ਸੀ ਕਿ ਵੇਚਿਆ ਹੋਇਆ ਈਮਾਨ ਤੂੰ, ਬਸ ਸ਼ਾਇਰੀ ਤੇਰੀ ਚੰਗੀ ਐ ਪਰ ਚੰਗਾ ਨਹੀਂ ਇਨਸਾਨ ਤੂੰ। ਮੈਂ ਇੱਕ ਨਾ ਮੰਨੀ ਦੁਨੀਆ ਦੀ ਤੇਰੀ ਹੋ ਗਈ ਵੇ, ਕੀ ਪਤਾ ਸੀ ਸੱਚੀ ਤੂੰ ਸੀਨੇ ਨਾਲ ਲਾਉਣਾ ਨਹੀਂ ਵੇ, ਮੈਂ ਤੇਰੇ ਪਿੱਛੇ ਯਾਰ ਨੀ ਪਾਗਲੀ।
ਕਿਆ ਬਾਤ ਹੈ ਸਹਿਨਾਜ਼, ਬਹੁਤ ਸੁਰੀਲੀ ਮਿੱਠੀ ਆਵਾਜ਼ ਹੈ ਤੁਹਾਡੀ। ਸਹਿਨਾਜ਼ ਭੈਣੇ, ਮੈਨੂੰ ਇਹ ਦੱਸੋ, ਤੁਹਾਡੀ ਰੋਸ਼ਨੀ ਹੈ ਜਿਹੜੀ ਬਚਪਨ ਤੋਂ ਨਹੀਂ ਹੈ ਤੁਹਾਡੇ ਨਾਲ? ਇਹ ਨਜ਼- ਨਜ਼ਰ ਨਹੀਂ ਆਉਂਦਾ ਬਚਪਨ ਤੋਂ ਤੁਹਾਨੂੰ?
ਬਚਪਨ ਤੋਂ ਰੋਸ਼ਨੀ ਮੇਰੀ ਹੈ ਨਹੀਂ ਆ, ਬਹੁਤ ਡਾਕਟਰਾਂ ਨੂੰ ਵਿਖਾ ਚੁੱਕੀ ਆ। ਉਦੋਂ ਮੰਮੀ ਮੇਰੇ ਹੈਗੇ ਸੀ, ਉਹਨਾਂ ਨੇ ਮੈਨੂੰ ਹਸਪੀਟਲ ਵੀ ਬੜੇ ਖੜੇ ਆ, ਕਹਿੰਦੇ ਕਿ ਪਿੱਛੇ ਲਾਈਟ ਨਹੀਂ ਗਈ ਜਵੰਦਰੂ।
ਹੂੰ। ਮਤਲਬ ਇਲਾਜ ਨਹੀਂ ਹੋ ਪਾਇਆ ਤੁਹਾਡਾ?
ਜੀ ਜੀ ਜ਼ਰੂਰ।
ਇਹ ਸਹਿਨਾਜ਼, ਪਿਤਾ ਜੀ ਬਾਰੇ ਦੱਸੋ ਆਪਣੇ, ਤੁਹਾਡੇ ਪਿਤਾ ਜੀ ਰੋਜੀ ਰੋਟੀ ਕਿਵੇਂ ਚਲਾਉਂਦੇ ਨੇ, ਪਰਿਵਾਰ ਦਾ ਹੀ ਰੋਜੀ ਰੋਟੀ ਕਿਵੇਂ ਚੱਲਦੀ ਤੁਹਾਡੀ?
ਪਰਿਵਾਰ ਮੇਰਾ ਪਾਪਾ ਜੀ ਇਹੀ ਕੰਮ ਆ, ਥੋੜਾ ਬਹੁਤਾ ਲੇਬਰ ਦਾ ਕੰਮ ਕਰ ਲੈਂਦੇ ਆ, ਹੋਰ ਗਈਆ ਗੁਈਆ ਵਿਚਾਰੇ ਕਰਕੇ ਅੰਦਰ ਡੇਲੀ ਜਾਂਦੇ ਆ, ਉਹ ਵੀ ਕਿਤੇ ਮਿਲਦੀ ਕਿਤੇ ਨਹੀਂ ਵੀ ਮਿਲਦੀ। ਮੇਰਾ ਇੰਨਾ ਕੁ ਘਰ ਹ- ਮਾੜਾ ਹਾਲਾਤ ਹੈਗਾ ਨਾ, ਬਹੁਤ ਜ਼ਿਆਦਾ ਹੀ। ਮੈਂ ਇੰਨੇ ਕੁ ਘਰ ਦੀ ਗਰੀਬਣੀ ਆ, ਜੇ ਮੇਰੇ ਕੋ ਅੱਜ ਮੇਰੇ ਕੋ ਵੀ ਇਸ ਟਾਈਮ ਰੁਪਈਏ ਤੇ ਰੁਪਈਆ ਹੋਵੇ, ਅੱਜ ਮੈਂ ਵੀ ਜਿੱਦਾਂ ਸਿੰਗਰ ਲੋਕੀ ਬਣੇ ਆ, ਵੱਡੇ ਤੋਂ ਵੱਡੇ ਸਟਾਰ ਬਣੇ ਆ, ਅੱਜ ਮੇਰੇ ਹੱਥ 'ਚ ਵੀ ਕੋਈ ਮੌਕੇ 'ਚ ਮੇਰੇ ਕੋਲ ਵੀ ਕੋਈ ਹੋਵੇ ਪੈਸਾ ਕਿ ਮੈਂ ਵੀ ਇੰਨਾ ਸਟਾਰ ਬਣਾ, ਮੈਂ ਵੀ ਗੋਮ ਗਾਵਾਂ, ਮੈਂ ਗਾਣੇ ਆਪਣੇ ਰਿਕਾਰਡਿੰਗ ਕਰਾਂ ਜਿੱਦਾਂ ਸਿੰਗਰ ਆਪਣੇ ਗਾਣੇ ਰਿਕਾਰਡਿੰਗ ਕਰਦੇ ਆ। ਮੈਨੂੰ ਵੀ ਸ਼ੌਂਕ ਹੈਗਾ ਆ, ਮੈਂ ਵੱਡਿਆਂ ਵੱਡੇ ਸਟੇਟਾਂ ਤੇ ਗਾਵਾਂ, ਜਿੱਦਾਂ ਸਿੰਗਰ ਗਾਉਂਦੇ ਆ, ਮਾਸ਼ਾ ਅਲੀ ਹੋਰੀ ਗਾਉਂਦੇ, ਫਿਰੋਜ਼ ਖਾਨ ਗਾਉਂਦੇ ਆ, ਕਮਲ ਖਾਨ ਗਾਉਂਦਾ ਆ, ਸਾਰੇ ਜਿੰਨੇ ਆਪਣੇ ਜਿੰਨੇ ਸਿੰਗਰ ਵਰਲਡ ਵਰਲਡ ਦੇ ਹੈਗੇ ਆ ਗਾਉਂਦੇ ਆ।
ਤੇ ਸਹਿਨਾਜ਼ ਭੈਣੇ, ਮੈਨੂੰ ਇਹ ਦੱਸੋ, ਤੁਹਾਨੂੰ ਯਾਦ ਕਿਵੇਂ ਹੋ ਜਾਂਦੇ ਨੇ ਇੰਨੇ ਵਧੀਆ ਗੀਤ, ਤੁਸੀਂ ਕਿਵੇਂ ਯਾਦ ਰਹਿ ਜਾਂਦੇ ਨੇ ਇਹ ਸਭ?
ਇਹ ਯਾਦ ਆਪਾਂ ਸੁਣ ਸੁਣ ਗਾ ਗਾਣਿਆਂ ਨੂੰ ਆਪਾਂ ਸੁਣਦੇ ਰਹੀਦਾ, ਗਾਣੇ ਨੂੰ ਆਪਾਂ ਵਾਰ-ਵਾਰ ਰੂਟੀਨ ਰੂਟੀਨ ਆ, ਵਾਰ-ਵਾਰ ਸੁਣਨਾ ਹੈ ਉਹਨੂੰ, ਰਿਪੀਟ ਕਰਨਾ ਆ ਉਹਨੂੰ, ਆਪਾਂ ਸੁਣੀ ਸੁਣ ਸੁਣ ਕੇ ਯਾਦ ਕਰ ਲਈਦੇ ਆ।
ਤੇ ਸਹਿਨਾਜ਼, ਪਰਿਵਾਰ ਬਾਰੇ ਜ਼ਰੂਰ ਜਾਣਨਾ ਚਾਹੁੰਦੇ ਆ, ਪਰਿਵਾਰ ਦੇ ਵਿੱਚ ਹੋਰ ਕਿਹੜੇ ਮੈਂਬਰ ਨੇ ਤੁਹਾਡੇ, ਭੈਣ ਭਰਾ? ਤੁਹਾਡੇ ਮਾਤਾ ਜੀ ਨਜ਼ਰ ਨਹੀਂ ਆ ਰਹੇ।
ਮੇਰੇ ਮਾਤਾ ਜੀ ਨੇ ਗੁਜ਼ਰ ਗਏ, ਉਹਨਾਂ ਨੂੰ ਬੜੇ ਸਾਲ ਹੋ ਚੱਲੇ ਆ।
ਕੀ ਹੋਇਆ ਸੀ ਉਹਨਾਂ ਨੂੰ?
ਇਦਾਂ ਹੀ ਉਹ ਬਿਮਾਰ ਬਮੂਰ ਹੈ ਸੀ, ਉਹਨਾਂ ਨੂੰ ਅਟੈਕ ਹੋ ਗਿਆ ਤੇ ਪੂਰੇ ਹੋ ਗਿਆ।
ਕਹਿੰਦੇ ਮਾਵਾਂ ਤੇ ਧੀਆਂ ਦਾ ਪਿਆਰ ਬਹੁਤ ਹੁੰਦਾ ਹੈ। ਜਦੋਂ ਮਾਤਾ ਜੀ ਇਸ ਜਹਾਨ ਤੋਂ ਚਲੇ ਗਏ ਤਾਂ ਕੀ ਬੀਤੀ ਉਸ ਵੇਲੇ ਤੁਹਾਡੇ ਮਨ ਤੇ? ਕਿਉਂਕਿ ਨਜ਼ਰ ਤਾਂ ਤੁਹਾਨੂੰ ਆਉਂਦਾ ਨਹੀਂ ਸੀ, ਮਾਤਾ ਸਹਾਰਾ ਸੀ ਤੁਹਾਡੀ, ਤਾਂ ਕੀ ਬੀਤੀ ਉਸ ਵੇਲੇ ਜਦੋਂ ਮਾਤਾ ਜੀ ਇਸ ਜਹਾਨ ਤੋਂ ਤੁਰ ਗਏ?
ਬਹੁਤ ਦੁੱਖ ਹੁੰਦਾ ਆ, ਬੜਾ ਦਿਲ ਟੁੱਟਦਾ ਆ ਜਦੋਂ ਮਾਂ ਨਾ ਦਿਖੇ। ਬਹੁਤ ਹੋਣੇ ਹੁੰਦਾ ਆ ਵੀ ਸਭ ਦੀਆਂ ਮਾਵਾਂ ਹੈਗੀਆਂ ਪਰ ਮੇਰੀ ਮਾਂ ਮਾਂ ਨਹੀਂ ਹੈਗੀ ਆ। ਜੋ ਮਾਵਾਂ ਦਾ ਪਿਆਰ ਮਾਵਾਂ ਦਾ ਪਿਆਰ ਹੁੰਦਾ ਆ। ਜੋ ਅਸਲ ਤੋਂ ਮੈਂ ਜੋ ਅਸਲ 'ਚ ਆਪਣੀ ਮਾਂ ਨੇ ਬਣ ਜਾਣਾ, ਕਿਸੇ ਨੇ ਨਹੀਂ ਬਣਨਾ। ਅੱਜ ਕੱਲ੍ਹ ਕੋਈ ਕਿਸੇ ਦਾ ਬੰਦਾ ਵੀ ਨਹੀਂ ਆ।
ਯਾਦ ਆਉਂਦੀ ਹੈ ਆਪਣੀ ਮਾਂ ਦੀ?
ਬਹੁਤ ਜ਼ਿਆਦੀ। ਮੈਂ ਤੇ ਉਹਨੂੰ ਬਹੁਤ ਯਾਦ ਕਰਦੀ ਹਾਂ, ਰਾਤ ਦਿਨ ਉਹਨੂੰ ਯਾਦ ਕਰਦੀ ਹਾਂ ਕਿ ਕਦੇ ਮੈਨੂੰ ਸੁਪਨੇ 'ਚ ਵੀ ਆਣ ਕੇ ਮਿਲ ਜਾ, ਕਿਤੇ ਕਦੇ ਸੁਪਨੇ 'ਚ ਆਣ ਕੇ ਨਹੀਂ ਮਿਲੀ।
ਤਾਂ ਜ਼ਰੂਰ ਜੀ, ਜਿਨ੍ਹਾਂ ਦੀਆਂ ਮਾਵਾਂ ਇਸ ਜਹਾਨ ਤੋਂ ਤੁਰ ਜਾਂਦੀਆਂ ਨੇ ਉਹਨਾਂ ਨੂੰ ਪਤਾ ਹੁੰਦਾ ਵੀ ਵਿਛੋੜਾ ਕੀ ਹੁੰਦਾ ਹੈ। ਸ਼ਹਿਨਾਜ਼ ਨੂੰ ਨਜ਼ਰ ਵੀ ਨਹੀਂ ਆਉਂਦਾ ਤਾਂ ਮਾਂ ਹੀ ਸਹਾਰਾ ਸੀ। ਮਾਵਾਂ ਤੇ ਧੀਆਂ ਦਾ ਪਰਦਾ ਜ਼ਰੂਰ ਹੁੰਦਾ ਹੈ, ਤਾਂ ਉਹ ਜਿਹੜਾ ਪਰਦਾ ਹੈ ਉਹ ਇਸ ਜਹਾਨ ਤੇ ਨਹੀਂ ਰਿਹਾ, ਕਿਉਂਕਿ ਇਸ ਸ਼ਹਿਨਾਜ਼ ਭੈਣ ਦੀ ਮਾਂ ਇਸ ਦਾ ਸਹਾਰਾ ਸੀ, ਇਸ ਨੂੰ ਹੌਸਲਾ ਦਿੰਦੀ ਸੀ, ਇਸ ਨੂੰ ਸਹਾਰਾ ਬਣਦੀ ਸੀ। ਤਾਂ ਜਦੋਂ ਉਹ ਜਹਾਨੋਂ ਤੁਰ ਗਈ ਹੈ ਤਾਂ ਸ਼ਹਿਨਾਜ਼ ਕਹਿ ਰਹੀ ਹੈ ਕਿ ਮੈਂ ਹੋਰ ਬੁਰੀ ਤਰ੍ਹਾਂ ਟੁੱਟ ਗਈ ਹਾਂ। ਤਾਂ ਮਾਤਾ ਜੀ ਦੀ ਯਾਦ ਦੇ ਵਿੱਚ ਕੀ ਸੁਣਾਉਣਾ ਚਾਹੁੰਦੇ ਹੋ ਤੁਸੀਂ?
ਕੋਈ ਵੀ ਗਾਣਾ ਤੁਹਾਨੂੰ ਸ਼ੇਅਰ ਕਰ ਦਿੰਦੀ ਹਾਂ।
ਜੀ।
ਮਾਂ ਤੂੰ ਸੱਚ ਮੁੱਚ ਰਾਣੀ ਮਾਂ, ਮਾਂ ਤੂੰ ਸੱਚ ਮੁੱਚ ਰਾਣੀ ਮਾਂ। ਦਿਲ ਭਰ ਜਾਂਦਾ ਜਦੋਂ ਬਚਪਨ ਵੀ, ਦਿਲ ਭਰ ਜਾਂਦਾ ਜਦੋਂ ਬਚਪਨ ਵੀ, ਆ ਜਾਂਦੀ ਯਾਦ ਕਹਾਣੀ ਮਾਂ। ਮਾਂ ਤੂੰ ਸੱਚਮੁੱਚ ਰਾਣੀ ਮਾਂ, ਮਾਂ ਤੂੰ ਸੱਚਮੁੱਚ ਰਾਣੀ ਮਾਂ। ਮਾਵਾਂ ਹੀ ਘਰ ਦੀਆਂ ਰਾਣੀਆਂ ਹੀ ਹੁੰਦੀਆਂ।
ਤਾਂ ਨਾਰਾਜ਼ਗੀ ਹੁੰਦੀ ਰੱਬ ਨਾਲ ਸ਼ਹਿਨਾਜ਼ ਕਿ ਰੱਬਾ ਆਵਾਜ਼ ਇੰਨੀ ਮਿੱਠੀ ਸੁਰੀਲੀ ਦਿੱਤੀ ਹੈ, ਨਜ਼ਰ ਵੀ ਦੇ ਦਿੰਦਾ ਤੈਨੂੰ ਤੇ ਨਜ਼ਰ ਆਉਂਦਾ ਤੁਹਾਨੂੰ, ਦੁਨੀਆ ਇਹ ਵੇਖ ਪਾਉਂਦੇ ਤੁਸੀਂ, ਨਾਰਾਜ਼ਗੀ ਹੁੰਦੀ ਰੱਬ ਨਾਲ ਤੁਹਾਡੀ?
ਹੁਣ ਰੱਬ ਨਾਲ ਨਾਰਾਜ਼ਗੀ ਵੀ ਕੀ ਕਰਾਂ, ਚਲੋ ਮੈਂ ਮੈਨੂੰ ਜਿੱਦਾਂ ਦੀ ਪਰਮਾਤਮਾ ਨੇ ਭੇਜਿਆ ਆ, ਚਲੋ ਮੈਂ ਉੱਦਾਂ ਦੀ ਆਪਣੀ ਜ਼ਿੰਦਗੀ ਕੱਟਦੀ ਪਈ ਆ। ਤੁਸੀਂ ਵੀ ਭਾਜੀ ਮੇਰੇ ਵੇਖਦੇ ਹੋ, ਲਾਲੀ ਭਾਜੀ ਵੀਰ ਜੀ, ਤੁਸੀਂ ਮੇਰੇ ਘਰ ਆਉਂਦੇ ਹੋ ਹਮੇਸ਼ਾ, ਤੁਸੀਂ ਮੇਰੀ ਇੰਟਰਵਿਊ ਕਰਕੇ ਜਾਂਦੇ ਹੋ, ਮੇਰੇ ਘਰ ਦੇ ਹਾਲਾਤ ਵੀ ਵੇਖ ਕੇ ਜਾਂਦੇ ਹੋ, ਕਿਹੋ ਜਿਹੇ ਘਰ ਦੇ ਹਾਲਾਤ, ਮੈਂ ਕਿਹੋ ਜਿਹੀ ਝੌਂਪੜੀ ਰਹਿੰਦੀ ਆ, ਕਿਸ ਤਰ੍ਹਾਂ ਕਿਸ ਤਰ੍ਹਾਂ ਜਦੋਂ ਬਾਰਿਸ਼ ਆਉਂਦੀ ਆ ਚੋਂਦੇ ਵੀ ਆ, ਕਿੰਨਾ ਕਿੰਨਾ ਪਾਣੀ ਵੀ ਆ ਜਾਂਦਾ ਵਿੱਚ।
ਬਹੁਤ ਮਾੜਾ ਹਾਲਾਤ ਘਰ ਦਾ ਮੇਰੇ, ਇੰਨਾ ਕੁ ਜ਼ਿਆਦਾ ਨਾ, ਬਹੁਤ ਜ਼ਿਆਦਾ, ਮੈਂ ਕਿਸੇ ਨੂੰ ਕੀ ਦੱਸਾਂ।
ਤਾਂ ਜ਼ਰੂਰ ਜੀ, ਅਸੀਂ ਰੱਬ ਨਾਲ ਝੱਟ ਨਾਰਾਜ਼ ਹੋ ਜਾਂਦੇ ਹਾਂ ਕਿ ਰੱਬਾ ਸਾਨੂੰ ਇਹ ਚੀਜ਼ ਨਹੀਂ ਮਿਲੀ ਜਾਂ ਸਾਨੂੰ ਉਹ ਚੀਜ਼ ਨਹੀਂ ਮਿਲੀ, ਪਰ ਇਹੋ ਜਿਹੇ ਇਨਸਾਨ ਵੀ ਨੇ ਇਸ ਧਰਤੀ ਦੇ ਉੱਪਰ ਜਿਹੜੇ ਰੱਬ ਦੀ ਰਜ਼ਾ ਦੇ ਵਿੱਚ ਰਾਜੀ ਰਹਿੰਦੇ ਨੇ। ਸ਼ਹਿਨਾਜ਼ ਜਿੰਦਾ ਮਿਸਾਲ ਹੈ ਉਸ ਚੀਜ਼ ਦੀ। ਸ਼ਹਿਨਾਜ਼ ਦੇ ਹਾਲਾਤ ਤੁਸੀਂ ਦੇਖ ਰਹੇ ਹੋ, ਇਹ ਝੌਂਪੜੀ ਨੁਮਾ ਜਿਹੜਾ ਇੱਥੇ ਰਹਿ ਰਹੀ ਹੈ, ਜਿੱਥੇ ਝੌਂਪੜੀ ਦੀ ਤਰ੍ਹਾਂ ਬਣਿਆ ਹੋਇਆ ਹੈ। ਇਹਨਾਂ ਹਾਲਾਤਾਂ ਦੇ ਵਿੱਚ ਇਹ ਭੈਣ ਸਾਡੀ ਰਹਿੰਦੀ ਹੈ, ਪਰ ਰੱਬ ਨੇ ਆਵਾਜ਼ ਸੁਰੀਲੀ ਤੇ ਮਿੱਠੀ ਦਿੱਤੀ ਹੈ, ਪਰ ਫਿਰ ਵੀ ਰੱਬ ਨਾਲ ਨਾਰਾਜ਼ਗੀ ਨਹੀਂ ਹੈ ਕਿ ਰੱਬਾ ਮੈਨੂੰ ਨਜ਼ਰ ਨਹੀਂ ਦਿੱਤੀ। ਜੇ ਨਜ਼ਰ ਆਉਂਦਾ ਹੁੰਦਾ ਤਾਂ ਸਾਡੀ ਇਹ ਭੈਣ ਇਸ ਦੁਨੀਆ ਨੂੰ ਜ਼ਰੂਰ ਦੇਖਦੀ, ਤਾਂ ਪਤਾ ਚੱਲਦਾ ਇਸ ਦੁਨੀਆ ਦੇ ਕੀ ਹਾਲਾਤ ਬਣੇ ਹੋਏ ਨੇ। ਪਰ ਇਸ ਭੈਣ ਦੇ ਹੌਸਲੇ ਨੂੰ ਜ਼ਰੂਰ ਸਲਾਮ ਹੈ ਕਿ ਅੱਜ ਜਿਸ ਹਾਲਾਤ ਦੇ ਵਿੱਚ ਵੀ ਹੈ, ਫਿਰ ਵੀ ਉਸ ਰੱਬ ਦੀ ਰਜ਼ਾ ਦੇ ਵਿੱਚ ਰਾਜੀ ਹੈ। ਤਾਂ ਬਹੁਤੇ ਜਿਹੜੇ ਨੇ ਰੱਬ ਨੂੰ ਤਾਨੇ ਮਿਹਣੇ ਮਾਰਦੇ ਨੇ ਕਿ ਰੱਬਾ ਸਾਡੇ ਨਾਲ ਇਹ ਹੋਇਆ, ਰੱਬਾ ਸਾਡੇ ਨਾਲ ਉਹ ਹੋਇਆ, ਪਰ ਇਹੋ ਜਿਹੇ ਇਨਸਾਨ ਵੀ ਨੇ ਜਿਹੜੇ ਇਹਨਾਂ ਹਾਲਾਤਾਂ ਦੇ ਵਿੱਚ ਵੀ ਰੱਬ ਦਾ ਧੰਨਵਾਦ ਕਰਦੇ ਹੋਏ ਨਜ਼ਰ ਆਉਂਦੇ ਨੇ। ਤਾਂ ਸ਼ਹਿਨਾਜ਼ ਭੈਣੇ, ਮੈਂ ਦੇਖ ਰਿਹਾ ਜਿੱਥੇ ਤੁਸੀਂ ਰਹਿ ਰਹੇ ਹੋ ਇੰਨੇ ਵਧੀਆ ਹਾਲਾਤ ਨਹੀਂ ਹੈ, ਇਸ ਤਰ੍ਹਾਂ ਦੇ ਹਾਲਾਤਾਂ 'ਚ ਹੀ ਰਹਿ ਰਹੇ ਹੋ ਸ਼ੁਰੂ ਤੋਂ?
ਜੀ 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 ਇਹੋ ਹੀ ਹਾਲਾਤ ਤੇ ਰਹਿੰਦੇ ਪਏ ਆ ਜੀ।
ਤਾਂ ਕੀ ਬੀਤਦੀ ਹੈ ਜਦੋਂ ਬਾਰਿਸ਼ ਆਉਂਦੀ ਹੈ, ਮ- ਮੀਂਹ ਪ- ਆਉਂਦਾ ਜਾਂ ਪਾਣੀ ਭਰ ਜਾਂਦਾ, ਤਾਂ ਕਿਸ ਤਰ੍ਹਾਂ ਦੇ ਹਾਲਾਤ ਬਣ ਜਾਂਦੇ?
ਇੱਦਾਂ ਹੀ ਕਦੀ ਜਦੋਂ ਪਾਣੀ ਭਰ ਜਾਂਦਾ ਆ, ਜਦੋਂ ਬਾਰਿਸ਼ ਆਉਂਦੀ ਆ, ਫਿਰ ਆਪਾਂ ਕਿਸੇ ਦੇ ਘਰ, ਆਪਣੇ ਚਾਚੇ ਤਾਇਆਂ ਦੇ ਘਰਾਂ ਦੇ ਵਿੱਚ ਚੱਲ ਜਾਈਦਾ ਆ ਜਾਂ ਆਪਣੇ ਮਾਮਿਆਂ ਦੇ ਘਰਾਂ ਦੇ ਵਿੱਚ ਬਹਿ ਬੂ ਜਾਈਦਾ, ਆਪਣਾ ਟਾਈਮ ਪਾਸ ਕਰ ਲਈਦਾ।
ਅਸਲ ਮੈਂ ਮੈਂ ਦੇਖ ਰਿਹਾ ਭੈਣੇ, ਤੁਸੀਂ ਭਾਂਡੇ ਵੀ ਮਾਂਜ ਰਹੇ ਸੀ, ਧੋ ਰਹੇ ਸੀ ਆਪਣੇ ਹੱਥਾਂ ਨਾਲ। ਕਿਵੇਂ ਨਜ਼ਰ ਫਿਰ ਤੁਹਾਨੂੰ ਪਤਾ ਕਿਵੇਂ ਚੱਲ ਜਾਂਦਾ ਇੱਥੇ ਆਹ ਚੀਜ਼ ਪਈ ਹੈ ਜਾਂ ਭਾਂਡੇ ਪਏ ਨੇ ਜਾਂ ਝਾੜੂ ਪਿਆ ਹੈ? ਤੁਸੀਂ ਕਿਵੇਂ ਇਸ ਚੀਜ਼ ਨੂੰ ਮ- ਮਹਿਸੂਸ ਕਰਦੇ ਹੋ ਫਿਰ?
ਇਹ ਇਹ ਸਾਡਾ ਅੰਦਾਜ਼ਾ ਹੀ ਹੁੰਦਾ ਆ, ਇੱਥੇ ਆਹ ਚੀਜ਼ ਪਈ, ਇੱਥੇ ਆਹ ਚੀਜ਼ ਪਈ ਆ, ਇਹਨੂੰ ਆਪਾਂ ਕਰਨਾ ਆ।
ਅੰਦਾਜ਼ੇ ਨਾਲ ਹੀ ਫਿਰ ਚੱਲਦੇ ਵੀ ਹੋ ਤੁਸੀਂ ਹੈ? ਜਦੋਂ ਕੋਈ ਨਾ- ਨਾਲ ਨਹੀਂ ਹੁੰਦਾ ਨੇੜੇ ਤੇੜੇ, ਫਿਰ ਕਿਵੇਂ ਜਾਂਦੇ ਹੋ? ਅਮ, ਜ- ਜਾਣਾ ਹੁੰਦਾ ਤੁਸੀਂ ਦੇ- ਦੂਰ ਨੇੜੇ ਦਾ?
ਜੇ ਨੇੜੇ ਦੂਰੇ ਜਾਣਾ ਵੇ, ਮੈਂ ਆਪਣੇ ਵੀਰ ਜੀ ਨੂੰ ਖੜਦੀ ਹਾਂ, ਭਰਾ ਜੀ ਨੂੰ ਖੜਦੀ ਹਾਂ, ਔਰ ਮੇਰੀ ਭਰਜਾਈ ਮੇਰੇ ਨਾਲ ਜਾਂਦੀ, ਮੇਰੇ ਕੋਲ ਸਿਸ ਮੇਰੀ ਭੈਣਾਂ ਵੀ ਚੱਲ ਜਾਂਦੀਆਂ ਮੇਰੇ ਨਾਲ।
ਦੇ ਨਾਲ ਭੈਣੇ, ਅੱਜ ਦਾ ਸਮਾਂ ਜਿਹੜਾ ਹੈ ਇਹੋ ਜਿਹਾ ਸਮਾਂ ਹੈ ਕਿ ਜਿਹਦੀ ਆਵਾਜ਼ ਵਧੀਆ ਹੁੰਦੀ, ਜਿਹਦੇ ਵਿੱਚ ਹੁਨਰ ਹੁੰਦਾ ਨਾ, ਉਹ ਰਾਤੋਂ ਰਾਤ ਸਟਾਰ ਬਣ ਜਾਂਦੇ ਨੇ। ਤੁਹਾਨੂੰ ਕੋਈ ਇਸ ਤਰ੍ਹਾਂ ਦਾ ਪਲੇਟਫਾਰਮ ਨਹੀਂ ਮਿਲਿਆ ਹਜੇ ਤਾਈਂ ਕਿ ਜਿੱਥੇ ਤੁਸੀਂ ਆਪਣੇ ਹੁਨਰ ਦਾ ਜਲਵਾ ਦਿਖਾਇਆ ਹੋਵੇ, ਤੁਹਾਨੂੰ ਵਧੀਆ ਪਲੇਟਫਾਰਮ ਮਿਲਿਆ ਹੋਵੇ ਜਾਂ ਪਹੁੰਚੇ ਹੋ ਉੱਥੋਂ ਤਾਈਂ ਤੁਸੀਂ?
ਨਹੀਂ ਜੀ, ਨਹੀਂ ਜੀ, ਕਦੀ ਇੱਦਾਂ ਦਾ ਪਲੇਟਫਾਰਮ ਨਹੀਂ ਮੈਨੂੰ ਮਿਲਿਆ ਮਿਲਿਆ। ਮੈਂ ਇਹੀ ਚਾਹੁੰਦੀ ਕਿ ਮੈਨੂੰ ਮਿਲੇ, ਮੈਨੂੰ ਕਿਹੜਾ ਮੌਕਾ ਤੇ ਮੈਨੂੰ ਮਿਲੇ।
ਤੁਸੀਂ ਦੱਸ ਰਹੇ ਸੀ ਕਿ ਤੁਸੀਂ ਵੌਇਸ ਆਫ ਪੰਜਾਬ 'ਚ ਵੀ ਜਾ ਕੇ ਆਏ ਸੀ, ਤਾਂ ਕੀ ਬਣਿਆ ਉੱਥੇ? ਤੁਸੀਂ ਜਿੱਤ ਨਹੀਂ ਪਾਏ ਜਾਂ ਕਿਵੇਂ, ਕਿਸ ਤਰ੍ਹਾਂ, ਕਿਹਨਾਂ ਹਾਲਾਤਾਂ ਦੇ ਵਿੱਚ ਵਾਪਸ ਆਏ ਤੁਸੀਂ?
ਜਿੱਤ ਨਹੀਂ ਪਾਏ ਮੈਂ ਨਾ, ਉਸ ਟਾਈਮ ਨਾਲ ਮੇਰੀ ਰਿਹਰਸਲ ਨਹੀਂ ਹੈਗੀ ਸੀ। ਉਸ ਟਾਈਮ ਨਾਲ ਮੈਂ ਜਿੱਦਾਂ ਹੁਣ ਆਪਾਂ ਕਰਦੇ ਹਾਂ ਨਾ ਰਿਆਜ਼, ਉਸ ਟਾਈਮ ਨਾਲ ਮੇਰੇ ਇੰਨੇ ਰਿਆਜ਼ ਨਹੀਂ ਹੈਗੇ ਆ, ਮੈਂ ਗਾੜੀ ਨਹੀਂ ਜਿੱਤ ਪਾਈ।
ਫਿਰ
ਤਾਂ ਉੱਥੇ ਜ- ਜਿਹੜੇ ਜੱਜ ਸੀ, ਜਿਹੜੇ ਜੱਜਸ ਆਏ ਸੀ, ਜਿਹੜੇ ਉੱਥੋਂ ਦੇ, ਉਹ ਮਿਲੇ ਤੁਹਾਨੂੰ ਫਿਰ? ਕਿਹੜੇ ਕਿਹੜੇ ਜੱਜ ਪਹੁੰਚੇ ਸੀ ਉੱਥੇ?
ਜੀ, ਇੱਕ ਸੱਜਣ ਹੂਜਾ ਜੀ ਬੈਠੇ ਸੀ, ਇੱਕ ਸਲੀਮ ਮਾਸਟਰ ਬੈਠੇ ਸੀ, ਇੱਕ ਨਿਰਮਲ ਸਿੱਧੂ ਗਏ ਸੀ ਸਰਦਾਰ ਜੀ।
ਹੂੰ ਹੂੰ ਹੂੰ।
ਉਹ ਫਿਰ ਉਹਨਾਂ ਨੇ ਨਾ ਮੈਨੂੰ ਨਾ ਉਹਨਾਂ ਨੇ ਫਿਰ ਮੈਨੂੰ ਦੋ ਹਜ਼ਾਰ ਦਿੱਤਾ।
ਕਿਸ ਚੀਜ਼ ਵਾਸਤੇ ਦਿੱਤੇ ਦੋ ਹਜ਼ਾਰ?
ਇੱਦਾਂ ਹੀ ਉਹਨਾਂ ਨੇ ਪ੍ਰਸਗਨ ਪਾਇਆ ਸੀ, ਕਹਿੰਦੇ ਕਿ ਸ਼ੇਨਾ ਤੂੰ ਸਾਡੀ ਭੈਣ ਆ, ਅਸੀਂ ਤੈਨੂੰ ਭੈਣ ਬਣਾਇਆ ਆ, ਦਿਲੋਂ ਭੈਣ ਬਣਾਇਆ।
ਹੂੰ
ਮੈਂ ਕਹਿੰਦੀ ਚਲੋ ਕੋਈ ਨੀ ਭਾਈ, ਤੁਸੀਂ ਮੇਰੇ ਭਰਾ ਜੀ ਹੋ, ਜਿੱਦਾਂ ਲਾਲੀ ਮੇਰੇ ਭਾਜੀ ਹੈ, ਇੱਦਾਂ ਤੁਸੀਂ ਮੇਰੇ ਭਾਜੀ ਆ, ਭਰਾ ਜੀ ਆ, ਸਲੀਮ ਮਾਸਟਰ ਹੋਰੀ।
ਹੂੰ। ਤੇ ਮਾਸਟਰ ਸਲੀਮ ਜੀ ਨੂੰ ਤੁਸੀਂ ਸੁਣਾਇਆ ਸੀ ਕੋਈ ਆਪਣਾ ਗੀਤ ਫਿਰ ਆਪਣੀ ਆਵਾਜ਼ ਦੇ ਵਿੱਚ?
ਜੀ ਜੀ।
ਕਿਹੜਾ?
ਉਸ ਕੁੜੀ ਦੀ ਕੋਈ ਮਜਬੂਰੀ ਹੋਣੀ ਹੈ।
ਤਾਂ ਜ਼ਰੂਰ ਸੁਣਾ ਦਿਓ, ਸ਼ਾਇਦ ਦੁਬਾਰਾ ਤੋਂ ਮਾਸਟਰ ਸਲੀਮ ਜੀ ਨੂੰ ਤੁਹਾਡੀ ਯਾਦ ਆ ਜੇ ਤੇ ਤੁਹਾਡਾ ਚੇਤਾ ਆ ਜੇ ਉਹਨਾਂ ਨੂੰ ਦੁਬਾਰਾ ਤੋਂ, ਕਿਉਂਕਿ ਬਹੁਤ ਸਮਾਂ ਹੋ ਚੱਲਿਆ ਹੋਣਾ, ਉਹ ਵੀ ਭੁੱਲ ਗਏ ਹੋਣੇ ਨੇ। ਤੁਸੀਂ ਸੁਣਾ ਦਿਓ ਉਹੀ ਗੀਤ ਸਾਨੂੰ।
ਜੀ ਜੀ, ਮੈਂ ਤਾਂ ਬਹੁਤ ਉਹਨਾਂ ਨੂੰ ਮਿਸ ਵੀ ਬੜਾ ਕਰਦੀ, ਬਹੁਤ ਜ਼ਿਆਦਾ ਹੀ, ਮਾਸਟਰ ਸਲੀਮ।
ਜੀ, ਸੁਣਾ ਦਿਓ ਜੀ।
ਜੀ। ਆ ਆਸ ਆ ਸੱਜਣਾ, ਮੈਨੂੰ ਭੁੱਲਦਾ ਪਿਆ।
ਭੁੱਲਦਾ ਪਿਆ, ਚਲੋ ਕੋਈ ਨਾ। ਵੈਸੇ ਤੁਸੀਂ ਮਾਸਟਰ ਸਲੀਮ ਜੀ ਨੂੰ ਮਿਲੇ ਸੀ, ਉਹਨਾਂ ਨੇ ਹੌਸਲਾ ਦਿੱਤਾ ਤੁਹਾਨੂੰ? ਕਹਿੰਦੇ ਨੇ ਉਹ ਬਹੁਤ ਮੁੱਲ ਪਾਉਂਦੇ ਨੇ ਜਿਨ੍ਹਾਂ ਦੇ ਵਿੱਚ ਹੁਨਰ ਹੁੰਦਾ ਨਾ, ਉਹਨਾਂ ਦਾ ਬਹੁਤ ਤਾਰੀਫਾਂ ਕਰਦੇ ਨੇ ਜਾਂ ਉਹਨਾਂ ਦਾ ਹੌਸਲਾ ਵਧਾਉਂਦੇ ਨੇ ਤੁਹਾਡੇ।
ਮੈਂ ਫਿਰ ਇੱਥੋਂ ਗਾਣਾ ਸਤਾਈ ਤੋਂ ਹੀ।
ਹਾਂ, ਸੁਣਾ ਦਿਓ।
ਉਸ ਕੁੜੀ ਦੀ ਕੋਈ ਮਜਬੂਰੀ ਹੋਣੀ ਏ, ਉਸ ਕੁੜੀ ਦੀ ਵੀ ਕੋਈ ਮਜਬੂਰੀ ਹੋਣੀ ਏ। ਉਹਦੇ ਘਰ ਵੀ ਭੈਣ ਭਰਾ ਤੇ ਮਾਪੇ ਨੇ, ਉਹਦੀ ਜਿੰਦ ਨੂੰ ਵੀ ਲੱਖ ਸਿਆਪੇ ਨੇ। ਜਦ ਮੇਰੇ ਤੋਂ ਦੂਰ ਹੋਏਗੀ, ਉਹ ਵੀ ਟੁੱਟ ਕੇ ਚੂਰ ਹੋਵੇਗੀ। ਜਦ ਮੇਰੇ ਕੋ ਦੂਰ ਹੋਵੇਗੀ, ਉਹ ਵੀ ਟੁੱਟ ਕੇ ਚੂਰ ਹੋਵੇਗੀ। ਇਹ ਵੀ ਇਹ ਗੱਲ ਮਗਰੂਰੀ ਹੋਵੇਗੀ, ਮੈਂ ਨੀ ਕਿ ਉਸ ਦੇ ਦਿਲ ਵਿੱਚ ਮਗਰੂਰੀ ਹੋਵੇਗੀ। ਉਸ ਕੁੜੀ ਦੀ ਵੀ ਕੋਈ ਮਜਬੂਰੀ ਹੋਵੇਗੀ।
ਕਿਆ ਬਾਤ। ਤਾਂ ਜ਼ਰੂਰ ਦੋਸਤੋ, ਇਹ ਸਾਡੇ ਭੋਲੇ ਭਾਲੇ ਇਨਸਾਨ ਨੇ, ਇਹਨਾਂ ਨੂੰ ਬਹੁਤੇ ਉਹ ਨਹੀਂ ਆਉਂਦਾ, ਜੋ ਆਉਂਦਾ ਹੈ ਸਾਹਮਣੇ ਆਉਂਦਾ ਹੈ। ਤਾਂ ਇਹ ਸਾਡੀ ਭੈਣ ਜਿਹੜੀ ਹੈ ਸਿੱਧੀ ਸਾਦੀ ਜ਼ਰੂਰ ਹੈ, ਭੋਲੀ ਭਾਲੀ ਹੈ, ਜੋ ਆਉਂਦਾ ਸੀ ਮ- ਮਨ ਦੇ ਵਿੱਚ ਉਹ ਸੁਣਾ ਦਿੱਤਾ। ਤਾਂ ਸਹਿਨਾਜ਼ ਭੈਣੇ, ਜਦੋਂ ਦੋ ਹਜ਼ਾਰ ਰੁਪਈਆ ਦਿੱਤਾ ਤੁਹਾਨੂੰ ਉਹਨਾਂ ਨੇ, ਤਾਂ ਕੀ ਮਨ ਦੇ ਉੱਤੇ ਬੀਤੀ, ਵਧੀਆ ਲੱਗਿਆ ਸੀ ਤੁਹਾਨੂੰ?
ਬਹੁਤ ਵਧੀਆ ਮੈਨੂੰ ਲੱਗਾ, ਮੈਨੂੰ ਬੜੀ ਖੁਸ਼ੀ ਹੋਈ ਕਿ ਮੈਂ ਵਾਇਸ ਆਫ ਪੰਜਾਬ ਸਿਲੈਕਟ ਹੋਈ, ਮੈਨੂੰ ਚੰਡੀਗੜ੍ਹ ਦੀ ਟਿਕਟ ਮਿਲ ਗਈ।
ਹੂੰ। ਫਿਰ?
ਫਿਰ ਮੈਨੂੰ ਮੇਰੇ ਸਰ ਲਗਾਇਆ ਤਲਵਿੰਦਰ ਸਰ, ਮੈਂ ਗਈ ਆ ਚੰਡੀਗੜ੍ਹ, ਫਿਰ ਉਹਨਾਂ ਨੂੰ ਦੁਬਾਰਾ ਤੋਂ ਮਿਲੀ ਆ।
ਹੂੰ ਹੂੰ ਅੱਛਾ।
ਤੇ ਉਹਨਾਂ ਨੇ ਇਹੀ ਮੈਨੂੰ ਬਸ ਕਿਹਾ ਆ, ਤੂੰ ਆਪਣੀ ਮਿਹਨਤ ਜਾਰੀ ਰੱਖ ਤੇ ਕੋਈ ਨਹੀਂ, ਸ਼ਾਇਦ ਫੇਰ ਇੱਕ ਅੱਧਾ ਮੌਕਾ ਤੁਹਾਨੂੰ ਮਿਲ ਹੀ ਹੈ।
ਤਾਂ ਸ਼ਹਿਨਾਜ਼, ਹੁਣ ਕੀ ਸੋਚਿਆ ਹੈ, ਕੀ ਸੁਪਨੇ ਨੇ ਤੁਹਾਡੇ?
ਮੈਂ ਹੀ ਸੁਪਨਾ ਸੋਚਦੀ ਹਾਂ, ਮੈਂ ਸਿੰਗਰ ਬਣਨਾ ਚਾਹੁੰਦੀ ਹਾਂ। ਦੁਨੀਆ ਜਿਹੜੀ ਮੈਨੂੰ ਟੋਚਰਾਂ ਮਾਰਦੀ ਆ ਵੀ ਇਹ ਇੰਨੇ ਸਾਲਾਂ ਦੀ ਸਿੱਖਦੀ ਆ, ਇੰਨੇ ਸਾਲ ਹੋ ਚੱਲੇ ਇਹਨੂੰ ਸਿੱਖਦੀ ਗਾਉਂਦੀ ਨੂੰ, ਇਹ ਅਜੇ ਤੱਕ ਕੁਛ ਬਣ ਨਹੀਂ ਪਾਈ। ਮੈਂ ਇਹੀ ਸੋਚ ਸੋਚਦੀ ਆ, ਇਹੀ ਮੇਰਾ ਸੁਪਨਾ ਆ, ਮੈਂ ਸਿੰਗਰ ਬਣਨਾ ਚਾਹੁੰਦੀ ਹਾਂ, ਸਟਾਰ ਬਣਨਾ ਚਾਹੁੰਦੀ ਹਾਂ ਕਿ ਮੈਂ ਦੁਨੀਆ ਦੀ ਦੁਨੀਆ ਦਾ ਨਾਮ ਰੋਸ਼ਨ ਕਰ ਚੁੱਕਾ, ਵੀ ਨੂਰੀ ਮਹੱਲੇ ਦਾ ਨਾਮ ਰੋਸ਼ਨ ਕਰ ਚੁੱਕਾ, ਵੀ ਪਤਾ ਲੱਗੇ ਵੀ ਹੁਣ ਇਹ ਅੱਜ ਤੋਂ ਆਪਣੀ ਸਿੰਗਰ ਬਣ ਚੁੱਕੀ, ਸਟਾਰ ਸਟੇਟਾਂ ਦੇ ਗਾਉਣ ਲੱਗ ਪਈ ਆ, ਇਹਦੇ ਗਾਣੇ ਵੀ ਆਉਣ ਲੱਗ ਪਏ ਆ।
ਤਾਂ ਸ਼ਹਿਨਾਜ਼, ਮੈਨੂੰ ਇਹ ਦੱਸੋ, ਤੁਹਾਡੀ ਨਜ਼ਰ ਦਾ ਇਲਾਜ ਹੋ ਪਾਏਗਾ? ਕੀ ਆਂਦੇ ਨੇ ਡਾਕਟਰਾਂ ਨੂੰ ਮਿਲੇ ਸੀ ਤੁਸੀਂ, ਇਲਾਜ ਹੋਣਾ ਸੰਭਵ ਹੈ, ਹੋ ਪਾਏਗਾ ਜਾਂ ਨਹੀਂ ਹੋ ਪਾਏਗਾ?
ਨਹੀਂ ਜੀ, ਨਹੀਂ ਹੋ ਪਾਏਗਾ। ਕਹਿੰਦੇ ਪਿੱਛੋਂ ਲਾਈਟ ਨਹੀਂ ਹੈਗੀ ਆ, ਤੇ ਜੇ ਲਾਈਟ ਪਿੱਛੇ ਹੋ ਜਾਂਦੀ ਨਾ ਕੋਈ, ਕਹਿੰਦੇ ਕੋਈ ਨਾ ਕੋਈ ਇਹੀ ਹੱਲਾ ਮਸਲਾ ਕਰ ਦਿੰਦੇ, ਕੋਈ ਕੁਛ ਕੋਸ਼ਿਸ਼ ਕਰਨੀ ਸੀ।
ਮਤਲਬ ਇਲਾਜ ਹੋਣਾ ਹੀ ਨਹੀਂ ਹੈ ਤੁਹਾਡਾ ਹੁਣ?
ਨਹੀਂ ਜੀ, ਬਿਲਕੁਲ।
ਤਾਂ ਸ਼ਹਿਨਾਜ਼ ਭੈਣੇ, ਹੋਰ ਕੀ ਸੁਣਾਉਣਾ ਚਾਹੁੰਦੇ ਹੋ? ਰੱਬ ਜਿਹੇ ਫਰਿਸ਼ਤੇ ਨੇ ਜਿਹੜੇ, ਉਹਨਾਂ ਨੇ ਤੁਹਾਡੇ ਸੁਪਨਿਆਂ ਨੂੰ ਬੂਰ ਜ਼ਰੂਰ ਪਾ ਦੇਣਾ ਹੈ, ਕਿਉਂਕਿ ਰੱਬ ਜਿਹੀਆਂ ਰੂਹਾਂ ਨੇ ਜਿਹੜੀਆਂ ਤੁਹਾਡੀ ਆਵਾਜ਼ ਨੂੰ ਸੁਣ ਰਹੀਆਂ ਨੇ। ਹੋ ਹੋਇਆ ਤਾਂ ਉਹਨਾਂ ਦੇ ਮਨ ਮਿਹਰ ਪਈ ਤਾਂ ਤੁਹਾਡੇ ਸੁਪਨਿਆਂ ਨੂੰ ਬੂਰ ਪੈ ਜਾਣਾ, ਤੁਹਾਡੇ ਹਾਲਾਤ ਵੀ ਬਦਲ ਜਾਣੇ ਨੇ। ਕੀ ਸੁਣਾਓ ਜੀ ਹੋਰ ਸਾਡੇ ਰੱਬ ਜਿਹੇ ਸਰੋਤਿਆਂ ਨੂੰ?
ਮੈਂ ਗਾਣਾ ਗਾਨੀ ਆ ਮਾਸਟਰ ਸਲੀਮ ਜੀ ਦਾ, ਜਾ ਚਲਾ ਜਾਵੇਂ ਅੱਜ ਵੀ ਰਵਾ ਕੇ ਜਾਏਗਾ। ਪਿਆਰ ਚੋਂ ਜ਼ਿੰਦਗੀ ਲੱਭਦੀ ਲੱਭਦੀ ਮਰ ਜਾਣਾ ਮੈਂ, ਮਰ ਜਾਣਾ, ਹੋ ਦਿਲ ਦੀ ਖੇਡ ਨਾ ਖੇਡੀ ਆ ਜਾ, ਹਰ ਜਾਣਾ ਮੈਂ, ਹਰ ਜਾਣਾ, ਖਾਬ ਫੇਰ ਕੋਈ ਝੂਠਿਆ ਦਿਖਾ ਕੇ ਜਾਏਗਾ, ਖਾਬ ਫੇਰ ਕੋਈ ਝੂਠਿਆ ਦਿਖਾ ਕੇ ਜਾਏਗਾ, ਜਾ ਚਲਾ ਜਾ ਕੇ ਅੱਜ ਵੀ ਰਵਾ ਕੇ ਜਾਏਗਾ, ਜਾ ਜਾ ਚਲਾ ਜਾ ਕੇ ਅੱਜ ਵੀ ਰਵਾ ਕੇ ਜਾਏਗਾ। ਖਾਬ ਫੇਰ ਕੋਈ, ਖਾਬ ਫੇਰ ਕੋਈ।
ਕੀ ਬਾਤ ਹੈ। ਸਹਿਣਾ ਹੋਰ ਸੁਣਾਉਣਾ ਹੈ? ਸੁਣਾ ਦਿਓ, ਸੁਣਾ ਲਓ, ਸੁਣਾ ਲਓ,
ਜੀ ਜੀ ਕੋਈ ਨਹੀਂ। ਜੀ ਜੀ ਇਹੀ ਅੰਤਰਾ ਗਾਣਾ ਕਿ ਮਤਲਬ ਹੋਰ ਗਾਣਾ?
ਜੋ ਵੀ ਜੋ ਵੀ ਤੁਹਾਡਾ ਮਨ ਚਾਹੁੰਦਾ।
ਜੀ, ਮੈਂ ਇੱਕ ਹੋਰ ਗਾਣਾ ਗਾਣਾ ਚਾਹੁੰਦੀ ਹਾਂ।
ਹੂੰ
ਉਹ ਵੀ ਮੇਰਾ ਸਿੰਗਰ ਹੈਗਾ ਆ, ਉਹ ਅੱਜ ਤੱਕ ਦੁਨੀਆ ਤੇ ਰਹਿ ਨਹੀਂ ਹੈ,
ਹੂੰ
ਸਰਦੂਲ ਸਿਕੰਦਰ ਜੀ ਦੀ ਆਵਾਜ਼ 'ਚ।
ਸੁਣਾ ਦਿਓ।
ਸੋਹਣਾ ਨਹੀਂ ਮੰਨਦਾ ਜੁਗ ਬੀਤ ਗਏ, ਰਹਿ ਗਏ ਜ਼ਿੰਦਗਾਨੀ ਦੇ ਦਿਨ ਥੋੜੇ। ਸੋਹਣਾ ਨਹੀਂ ਮੰਨਦਾ ਜੁਗ ਬੀਤ ਗਏ, ਰਹਿ ਗਏ ਜ਼ਿੰਦਗਾਨੀ ਦੇ ਦਿਨ ਥੋੜੇ। ਐਸਾ ਵੇਖਿਆ ਬੇਪਰਵਾਹ ਮਾਹੀ, ਨੀ ਮੈਂ ਹੱਥ ਜੋੜਾਂ ਤੇ ਉਹ ਦਿਲ ਤੋੜੇ। ਆਵੇ ਮਾਹੀ ਦੇਰ ਨਾ ਲਾ ਤੂੰ, ਨਾ ਵੇ ਨਾ ਇੰਜ ਤੜਫਾ ਤੂੰ। ਆਵੇ ਮਾਹੀ ਦੇਰ ਨਾ ਲਾ ਤੂੰ, ਨਾ ਵੇ ਨਾ ਇੰਜ ਤੜਫਾ ਤੂੰ। ਹਾਰ ਗਏ ਲੰਮੀਆਂ ਜੁਦਾਈਆਂ ਦਿਨ ਪਿਆਰ ਦੇ ਢੋਲਣਾ, ਲੰਮੀਆਂ ਜੁਦਾਈਆਂ ਦਿਨ ਪਿਆਰ ਦੇ। ਚੁੱਪ ਚੁੱਪ ਬੈਠੀ ਕੱਲੀ, ਕਿਉਂ ਨਾ ਕਰਾਂ ਅੱਥਰੂ ਮੈਂ, ਕਿਵੇਂ ਕਿਵੇਂ ਹੋਣਾ ਉਦਾਸ ਤੂੰ, ਕਿਵੇਂ ਕਿਵੇਂ ਹੋਣਾ ਉਦਾਸ ਤੂੰ। ਮੈਂ ਦੁਨੀਆ ਤੋਂ ਵੈਸ਼ਨੂੰ ਕਹਣ ਵਾਲਿਓ ਸਾਡਾ ਖਾ ਗਿਆ ਕਲੇਜੜੇ ਦਾ ਮਾਸ ਤੂੰ, ਖਾ ਗਿਓ ਕਲੇਜੜੇ ਦਾ ਮਾਸ ਤੂੰ, ਤੈਨੂੰ ਕੀ ਭੁੱਲ ਰਸਾਵਾਂ, ਮੈਂ ਉੱਠ ਉੱਠ ਵਾਜਾਂ ਮਾਰਾਂ, ਤੈਨੂੰ ਕੀ ਭੁੱਲ ਰਸਾਵਾਂ, ਮੈਂ ਉੱਠ ਉੱਠ ਵਾਜਾਂ ਮਾਰਾਂ। ਹਾਰ ਗਏ ਲੰਮੀਆਂ ਜੁਦਾਈਆਂ ਦਿਨ ਪਿਆਰ ਦੇ ਢੋਲਣਾ, ਲੰਮੀਆਂ ਜੁਦਾਈਆਂ ਦਿਨ ਪਿਆਰ ਦੇ।
ਤਾਂ ਸ਼ਹਿਨਾਜ਼ ਦੀ ਆਵਾਜ਼ ਤੁਸੀਂ ਸੁਣ ਹੀ ਰਹੇ ਹੋ। ਇਹਦੇ ਸੁਪਨੇ ਬਹੁਤ ਵੱਡੇ ਨੇ, ਪਰ ਹਾਲਾਤ ਇੰਨੇ ਵਧੀਆ ਨਹੀਂ ਹੈ, ਨਸੀਬ ਸਾਥ ਨਹੀਂ ਦੇ ਰਹੇ। ਆਵਾਜ਼ ਬਹੁਤ ਸੁਰੀਲੀ ਤੇ ਮਿੱਠੀ ਹੈ। ਉਸ ਰੱਬ ਨੇ ਹਾਲਾਤ ਇੰਨੇ ਵਧੀਆ ਨਹੀਂ ਦਿੱਤੇ, ਨਾ ਹੀ ਸ਼ਹਿਨਾਜ਼ ਨੂੰ ਨਜ਼ਰ ਆਉਂਦਾ ਹੈ। ਇਹ ਸਾਡੀ ਨੇਤਰਹੀਣ ਭੈਣ ਹੈ, ਪਰ ਬਹੁਤ ਸੁਰੀਲੀ ਤੇ ਮਿੱਠੀ ਆਵਾਜ਼ ਦੀ ਮਾਲਕ ਹੈ। ਤਾਂ ਸ਼ਹਿਨਾਜ਼ ਭੈਣੇ, ਕੋਈ ਅਪੀਲ ਲਾਉਣੀ ਚਾਹੁੰਦੇ ਹੋ? ਜਿਹੜੇ ਸਰੋਤੇ ਤੁਹਾਨੂੰ ਵੇਖ ਰਹੇ ਨੇ ਇਸ ਵੇਲੇ, ਕੀ ਲਾਉਣਾ ਚਾਹੁੰਦੇ ਹੋ, ਦੱਸਣਾ ਚਾਹੁੰਦੇ ਹੋ?
ਮੈਂ ਇਹੀ ਅਪੀਲ ਕਰਦੀ ਚੋਣ ਕਰਨਾ ਚਾਹੁੰਦੀ ਆ ਕਿ ਮੇਰੀ ਵੀ ਗਰੀਬਣੀ ਦੀ ਬਾਂਹ ਫੜੋ। ਮੈਨੂੰ ਵੀ ਕਾਫੀ ਦੇਰ ਹੋ ਚਲੇ ਇਸ ਤਰ੍ਹਾਂ ਨੂੰ ਰਹਿੰਦੀ ਨੂੰ, ਮੇਰੇ ਹਾਲਾਤ ਇੰਨੇ ਮਾੜੇ ਆ ਕਿ ਲਾਲੀ ਵੀਰ ਵੀਰ ਜੀ ਮੇਰੇ ਵੇਖਦੇ ਆ, ਉਹ ਜਦੋਂ ਵੀ ਉਹਨੇ ਵੇਖਦੇ ਵੀ ਸ਼ਹਿਨਾਜ਼ ਤੇ ਇੰਨੇ ਮਾੜੇ ਹਾਲਾਤਾਂ 'ਚ ਰਹਿੰਦੀ ਆ। ਮੈਂ ਕਹਿੰਦੀ ਵੇਖ ਲਓ ਵੀਰ ਜੀ ਤੁਸੀਂ ਵੀ, ਮੈਂ ਰਹਿੰਦੀ, ਵੇਖ ਲਓ ਤੁਸੀਂ ਮੇਰੇ ਹਾਲ, ਮੇਰਾ ਡੈਡੀ ਵੀ ਕਿਸ ਤਰ੍ਹਾਂ ਮੇਰੇ ਨਾਲ, ਉਹ ਵੀ ਕਿਸੇ ਟਾਈਮ ਰੋਟੀ ਮਿਲਦੀ ਚਾਹੇ ਨਹੀਂ ਮਿਲਦੀ, ਕਿਸੇ ਟਾਈਮ ਭੁੱਖੇ ਵੀ ਆਪਣੀ ਜ਼ਿੰਦਗੀ ਕੱਟਣ ਦੇ ਆ।
ਕੋਈ ਨਾ ਜੀ, ਸੁਪਨੇ ਜ਼ਰੂਰ ਭੈਣੇ ਪੂਰੇ ਹੋਣੇ ਨੇ। ਬਹੁਤ ਸਾਰੀਆਂ ਰੱਬ ਜਿਹੀਆਂ ਰੂਹਾਂ ਨੇ ਜਿਹੜੀਆਂ ਤੁਹਾਨੂੰ ਇਸ ਵੇਲੇ ਸੁਣ ਵੀ ਰਹੀਆਂ ਨੇ ਅਤੇ ਤੁਹਾਡੇ ਹਾਲਾਤਾਂ ਤੋਂ ਵੀ ਜਾਣੂ ਹੋ ਰਹੀਆਂ ਨੇ। ਪਤਾ ਨਹੀਂ ਕਿਸ ਰੱਬ ਦੇ ਫਰਿਸ਼ਤੇ ਦੇ ਮਨ ਮਿਹਰ ਪੈ ਜਾਣੀ ਹੈ, ਤੁਹਾਡੇ ਜਿਹੜੇ ਹਾਲਾਤ ਵੀ ਸੋਹਣੇ ਹੋ ਜਾਣੇ ਨੇ ਤੇ ਤੁਹਾਡੇ ਸੁਪਨੇ ਵੀ ਪੂਰੇ ਹੋ ਜਾਣੇ ਨੇ। ਤਾਂ ਦੋਸਤੋ, ਅਸੀਂ ਉਹਨਾਂ ਨੂੰ ਜਿਹੜਾ ਇਹ ਫਰਸ਼ ਤੋਂ ਅਰਸ਼ ਤਾਈਂ ਪਹੁੰਚਾ ਦਿੰਦੇ ਆ ਜਿਨ੍ਹਾਂ ਦੇ ਵਿੱਚ ਨਾ ਤਾਂ ਹੁਨਰ ਹੁੰਦਾ ਹੈ, ਨਾ ਕੋਈ ਟੈਲੈਂਟ ਹੁੰਦਾ ਹੈ, ਪਰ ਜਿਨ੍ਹਾਂ ਦੇ ਵਿੱਚ ਹੁਨਰ ਹੁੰਦਾ ਹੈ ਉਹ ਬਾਜ਼ਾਰਾਂ ਦੇ ਵਿੱਚ ਰੁਲਦੇ ਫਿਰਦੇ ਨੇ। ਸ਼ਹਿਨਾਜ਼ ਜਿਹੇ ਹੀਰੇ ਬਹੁਤ ਨੇ ਇਸ ਦੁਨੀਆ ਦੇ ਉੱਪਰ, ਪਰ ਉਹਨਾਂ ਨੂੰ ਤਰਾਸਿਆ ਨਹੀਂ ਜਾਂਦਾ, ਉਹਨਾਂ ਹੀਰਿਆਂ ਦਾ ਮੁੱਲ ਨਹੀਂ ਪੈਂਦਾ, ਕਿਉਂਕਿ ਇਹਨਾਂ ਹੋ- ਹੀਰਿਆਂ ਦੇ ਪੱਲੇ ਪੈਸੇ ਨਹੀਂ ਹੁੰਦੇ, ਇਹਨਾਂ ਦੇ ਹਾਲਾਤ ਇੰਨੇ ਵਧੀਆ ਨਹੀਂ ਹੁੰਦੇ ਕਿ ਇਹਨਾਂ ਨੂੰ ਵਧੀਆ ਪਲੇਟਫਾਰਮ ਮਿਲੇ। ਸਾਡਾ ਫਰਜ਼ ਬਣਦਾ ਹੈ ਇਨ- ਇਹੋ ਜਿਹੇ ਇਨਸਾਨਾਂ ਦਾ ਹੁਨਰ ਤੁਹਾਡੇ ਸਾਹਮਣੇ ਲਿਆਈਏ ਅਤੇ ਇਹਨਾਂ ਦੇ ਹੁਨਰ ਦਾ ਮੁੱਲ ਜਿਹੜੇ ਰੱਬ ਜਿਹੇ ਫਰਿਸ਼ਤਿਆਂ ਨੇ ਪਾਉਣਾ ਹੈ। ਉਮੀਦ ਹੈ ਇਹਨਾਂ ਦੇ ਹਾਲਾਤਾਂ ਨੂੰ ਦੇਖਦੇ ਹੋਏ, ਇਸ ਦੀ ਭੈਣ ਦੀ ਆਵਾਜ਼ ਸੁਣਦਿਆਂ ਹੋਇਆਂ ਇਸ ਦੇ ਸਾਥ ਜ਼ਰੂਰ ਦੇਣਾ ਸਾਡਾ ਸਾਰਿਆਂ ਦਾ ਫਰਜ਼ ਹੈ, ਕਿਉਂਕਿ ਜਿੰਨਾ ਹਾਲਾਤਾਂ ਦੇ ਵਿੱਚ ਇਹ ਭੈਣ ਰਹਿ ਰਹੀ ਹੈ, ਫਿਰ ਵੀ ਰੱਬ ਦੀ ਰਜ਼ਾ ਦੇ ਵਿੱਚ ਰਹਿ ਰਹੀ ਹੈ। ਹਾਲਾਤ ਤੁਹਾਡੇ ਸਾਹਮਣੇ ਨੇ, ਕਿਹੜੇ ਹਾਲਾਤਾਂ ਦੇ ਵਿੱਚ ਰਹਿ ਰਹੇ ਨੇ। ਤਾਂ ਉਮੀਦ ਹੈ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਭੈਣ ਦੇ ਸੁਪਨੇ ਜ਼ਰੂਰ ਪੂਰੇ ਹੋਣਗੇ। ਕੈਮਰਾਮੈਨ ਅਜੇ ਦੇ ਨਾਲ ਧਰਮਵੀਰ ਗਿੱਲ ਲਈ ਅੰਮ੍ਰਿਤਸਰ।
ਇੱਕ ਗੱਲ ਮੈਂ ਜ਼ਰੂਰ ਕਹਿਣਾ ਚਾਹੁੰਦੀ ਲਾਲੀ ਭਾਜੀ।